ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ ਸਤਿ ਸ੍ਰੀ ਅਕਾਲ, ਰਾਮ ਰਾਮ। ਬਾਈ ਜੀ ਆਪਾਂ ਲਾਈਵ ਸਟਾਰਟ ਕਰਨ ਲੱਗੇ ਹਾਂ। ਦੇਖੋ ਜੀ, ਮੱਝ ਤੁਹਾਡੇ ਸਾਹਮਣੇ ਖੜੀ ਆ ਤੇ ਹੁਣ ਤੁਹਾਡੇ 2-4 ਸੈਕਿੰਡ ਦੇ ਵਿੱਚ ਹੀ ਅਸੀਂ ਬੱਚਾ ਛੱਡਣ ਲੱਗੇ ਆ। ਲੈ ਬਾਈ ਨਿਰਮਲ, ਅਵਤਾਰ ਸਿੰਘ ਛੱਡ ਕਰਾ ਬੱਚਾ ਇਹਦਾ, ਇੱਧਰ ਨੂੰ ਕਰ ਲਾ। ਬਾਈ ਜੀ ਇੱਕ ਤੁਹਾਨੂੰ ਹੋਰ ਵਿਸ਼ੇਸ਼ ਦੱਸ ਦਿੰਨੇ ਆ ਕਿ ਬੰਦੇ ਬੰਦੇ ਮੱਝ ਬਾਈ ਜੀ ਕਹਿੰਦੇ ਹੁੰਦੇ ਨੇ ਜਦੋਂ ਆਪਾਂ ਚਵਾਈ ਚਲਾਉਂਦੇ ਹੁੰਦੇ ਆ ਤਾਂ ਇਹ 32-33 ਦਿਨਾਂ ਬਾਅਦ ਹੀ ਲਾਈ ਗਈ ਆ। ਇਹਦੇ ਕਾਰਨ ਥੋੜੀ ਜਿਹੀ ਮੱਝ ਅੱਜ ਹੀਟ 'ਚ ਆ ਗਈ, ਡੋਕੇ ਕੱਢ ਗਈ। ਤੁਸੀਂ ਆਪ ਦੇਖ ਸਕਦੇ ਹੋ ਥਣਾਂ ਦੇ ਵਿੱਚ ਤੇ ਡੋਕੇ ਵੀ ਕੱਢ ਗਈ ਤੇ ਐ ਨਹੀਂ ਪਤਾ 1-2 ਦਿਨਾਂ ਦੇ ਵਿੱਚ ਵਿੱਚ ਇਹ ਹੀਟ ਵੀ ਕੱਢੇ। ਹੀਟ ਦੇ ਕਾਰਨ ਵੀ 100 ਗ੍ਰਾਮ 200 ਗ੍ਰਾਮ ਦੇ ਪਸ਼ੂ ਦੁੱਧ ਤੋੜ ਦਿੰਦਾ ਗਾ। ਤੇ ਜਿੰਨਾ ਵੀ ਹੋਇਆ ਵੀਰ ਜੀ ਅਸੀਂ ਇਮਾਨਦਾਰੀ ਨਾਲ ਤੁਹਾਡੇ ਸਾਹਮਣੇ ਹੀ ਦਿਖਾਵਾਂਗੇ। ਤੇ ਵੀਰੋ ਕਈ ਵੀਰ ਆਪਣੇ ਨਾਲ ਫੇਸਬੁੱਕ ਤੇ ਜੁੜੇ ਹੋਏ ਨੇ, ਕਈ ਵੀਰ ਆਪਣੇ ਜਿਹੜੇ ਦਿਲੋਂ YouTube ਦੇ ਉੱਤੇ ਜੁੜੇ ਹੋਏ ਨੇ, ਉਹਨਾਂ ਵੀਰਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਗਾ ਕਿ ਉਹ ਆਪਣੀ ਹਰ ਇੱਕ ਵੀਡੀਓ ਦੇਖਦੇ ਨੇ ਤੇ ਉਹ ਵੀਰਾਂ ਦੇ ਕਮੈਂਟ ਵੀ ਬਹੁਤ ਵਧੀਆ ਲਿਖੇ ਹੁੰਦੇ ਨੇ। ਇਹੋ ਜਿਹੇ ਕਮੈਂਟ ਹੀ ਪੜ੍ਹ ਕੇ ਬੰਦੇ ਦਾ ਮਨ ਖੁਸ਼ ਹੁੰਦਾ ਕਿ ਆਪਾਂ ਆਪਦੇ ਅੰਦਰ ਵੀ ਬੰਦੇ ਬੰਦੇ ਬੱਚਾ ਬਾਈ ਬੰਨ ਇਮਾਨਦਾਰੀ ਨਾਲ ਕੰਮ ਕਰਦੇ ਆ ਵੀਰੇ, ਅੱਗੇ ਵੀ ਇਮਾਨਦਾਰੀ ਨਾਲ ਹੀ ਕੰਮ ਕਰਾਂਗੇ। ਜੋ ਵੀ ਆ ਜਿੰਨੀਆਂ ਵੀ ਚਵਾਈਆਂ ਕਰਾਵਾਂਗੇ ਤੁਹਾਡੇ ਸਾਹਮਣੇ ਹੀ ਚਵਾਈ ਕਰਾਇਆ ਕਰਾਂਗੇ ਵੀਰੇ। ਕੋਈ ਇਹੋ ਜਿਹੀ ਗੱਲ ਨਹੀਂ, ਨਾ ਆਪਾਂ ਕੋਈ ਮੇਲੇ ਜਿੱਤਣੇ ਨੇ, ਨਾ ਕੋਈ ਆਪਾਂ ਨੂੰ ਕੋਈ ਉਹ ਆ। ਆਪਾਂ ਨੂੰ ਤਾਂ ਇੱਕ ਸ਼ੌਂਕ ਦਾ ਮੁੱਲ ਆ ਵੀਰੇ, ਸ਼ੌਂਕ ਨਾਲ ਹੀ ਕੰਮ ਕਰ ਰਹੇ ਹਾਂ। ਜੋ ਵੀ ਕੰਮ ਕਰ ਰਹੇ ਹਾਂ ਆਪਣਾ ਇਮਾਨਦਾਰੀ ਤੇ ਕਰ ਰਹੇ ਹਾਂ। ਆਹ ਤੁਹਾਨੂੰ ਹੁਣ ਤੁਹਾਡੇ ਸਾਹਮਣੇ ਆ ਦਿਖਾ ਰਹੇ ਹਾਂ ਕਰਮ ਵਾਲੀ, ਦੇਖੋ ਕਿੰਨਾ ਹੈ। ਕੋਈ ਗੱਲ ਨਹੀਂ ਸਿੱਟਾ। ਤੇ ਦੇਖੋ ਬਾਈ ਜੀ ਆਪਾਂ ਇਹ ਥੋੜਾ ਜਿਹਾ ਇਹਨੂੰ ਪਸ਼ੂ ਜਦੋਂ ਧਾਰ ਚੋਂਦੇ ਆ ਅੱਡੋ ਅੱਡੀ ਰਟਣ ਤੇ ਲਾਈ ਹੋਈ ਆ, ਇਹ ਥੋੜੀ ਜਿਹੀ ਕੱਖਾਂ ਕਰਕੇ ਆ ਬਾਈ ਮੂੰਹ ਮਾਰਦੀ ਰਹਿੰਦੀ ਆ। ਬੱਚਾ ਬੰਨਿਆਗਾ ਤੇ ਆਹ ਕੱਖ ਸੁੱਟੇ ਨੇ ਵੀਰੇ ਅੱਗੇ ਆਪਾਂ ਨੇ। ਤੇ ਹੁਣ ਚਵਾਈ ਸਟਾਰਟ ਕਰਨ ਲੱਗੇ ਆ। ਆਪਣੇ ਕੋਲੇ ਵੀਰ ਆਪਣੇ ਮਿੱਤਰ ਪਿਆਰੇ ਵੀ ਪਹੁੰਚਣ ਵਾਲੇ ਨੇ ਥੋੜੇ ਟਾਈਮ ਦੇ ਵਿੱਚ, ਬਲਵੀਰ ਬਾਈ ਆ ਤੇ ਆਪਣਾ ਕਿਉਂਕਿ ਬਾਈ ਪਸ਼ੂ ਨੂੰ ਵੀ ਥੋੜਾ ਜਿਹਾ ਕਈ ਵਾਰ ਕਹੇ ਜੇ ਟਾਈਮ ਟੂ ਟਾਈਮ ਬੰਦੇ ਨੂੰ ਦਿੱਕਤਾਂ ਆ ਜਾਂਦੀਆਂ ਨੇ। ਆਪਾਂ ਇਹ ਨਹੀਂ ਕਹਿੰਦੇ ਵੀ ਪਸ਼ੂ ਆ, ਪਸ਼ੂ ਇੱਕ ਮੂੰਹੋਂ ਬੋਲ ਕੇ ਨਹੀਂ ਦੱਸ ਸਕਦਾ, ਕਿਉਂਕਿ ਜੇ ਆਪਾਂ ਨੂੰ ਇਹ ਚੀਜ਼ ਦਾ ਗਿਆਨ ਹੋਵੇ ਤਾਂ ਆਪਾਂ ਇਹਨਾਂ ਚੀਜ਼ਾਂ 'ਚ ਮਾਰ ਨਾ ਖਾਈਏ। ਆਹ ਦੇਖੋ ਬਾਈ ਜੀ, ਹੁਣ ਤੁਹਾਡੇ ਸਾਹਮਣੇ ਬਾਲਟੀ ਬਿਲਕੁਲ ਖਾਲੀ ਕਰਕੇ ਦਿਖਾ ਰਹੇ ਆ। ਤੇ ਚੱਲ ਬਾਈ ਅਵਤਾਰ ਨੇੜੇ ਲਾ ਕਰਾਂ।
ਤੇ ਬਾਈ ਜੀ, ਕਈ ਵਾਰ ਗਰੁੱਪਾਂ ਦੇ ਵਿੱਚ ਜਾਂ YouTube ਦੇ ਉੱਤੇ ਵੀਡੀਓ ਦੇ ਉੱਤੇ ਬੜੇ ਬੜੇ ਦਾਅਵੇ ਕਰਦੇ ਨੇ ਵੀ ਅਸੀਂ ਇੰਨੇ ਦਾ ਰਿਕਾਰਡ ਬਣਾ ਦਾਂਗੇ, ਇੰਨੇ ਦਾ। ਅਸੀਂ ਤਾਂ ਬਾਈ ਜੀ ਆਪਣੇ ਘਰੇ ਹੀ ਸੋਚਦੇ ਹਾਂ ਵੀ ਆਪਣਾ ਤਾਂ 20 ਤੋਂ ਪਾਰ ਹੋ ਜੇ ਮੱਝਾਂ, ਉਹੀ ਰਿਕਾਰਡ ਹੀ ਰਿਕਾਰਡ ਆ ਬਾਈ ਜੀ। ਤੇ ਜਿਹੜਾ ਕੋਈ ਪਸ਼ੂ ਦੁੱਧ ਅੱਜ ਜਿਹਦੇ ਘਰੇ 15 ਤੋਂ ਲੈ ਕੇ 20 ਲੀਟਰ ਦੇ ਵਿੱਚ ਦੁੱਧ ਦਿੱਤਾ ਜਾਂਦਾ, ਆਪਾਂ ਉਸੇ ਨੂੰ ਟੌਪ ਦਾ ਮੰਨਦੇ ਆ ਵੀਰੇ। ਅੱਗੇ ਤਾਂ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਕਿਸ ਤਰੀਕੇ ਨਾਲ ਦੁੱਧ ਦੀ ਚਵਾਈ ਹੋ ਰਹੀ ਆ, ਉਹ ਆਪਾਂ ਨੂੰ ਦੱਸਣ ਦੀ ਜ਼ਰੂਰਤ ਨਹੀਂ, ਸਾਰੇ ਆਪਣੇ ਆਪ ਸਮਝਦਾਰ ਨੇ ਬਾਈ ਜੀ। ਤੇ ਕਈ ਇੱਕ ਦੋ ਵੀਰਾਂ ਦੇ ਕਮੈਂਟ ਆਏ ਸੀ ਬਾਈ ਫੈਂਟ ਬਾਰੇ ਜ਼ਰੂਰ। ਆਪਾਂ ਬਾਈ ਜੀ ਜਿੰਨੀਆਂ ਵੀ ਪਹਿਲਾਂ ਵੀ ਲਾਈਵ ਮਿਲਕਿੰਗ ਕਰਾਈ ਹੈ ਤਾਂ ਆਪਾਂ ਫੈਂਟ ਵੀ ਦਿਖਾਈ ਸੀ। ਅੱਜ ਵੀਰ ਆਪਾਂ ਦਿਖਾਵਾਂਗੇ। ਸਵੇਰੇ ਸਾਡੇ ਮਸ਼ੀਨ ਸੀ ਜਿਹੜੀ ਉਹ ਥੋੜ੍ਹੀ ਜਿਹੀ ਖਰਾਬ ਸੀ, ਉਹਦੇ ਕਾਰਨ ਨਹੀਂ ਸੀ। ਤੇ ਹੁਣ ਆਪਾਂ ਮਸ਼ੀਨ ਲਾਈ ਹੋਈ ਆ, ਆਪਾਂ ਜਦੋਂ ਚਵਾਈ ਹੋ ਗਈ ਲਾਸਟ ਦੇ ਵਿੱਚ ਇਹਦੀ ਫੈਂਟ ਵੀ ਦਿਖਾਵਾਂਗੇ। ਜਿੰਨੀ ਵੀ ਫੈਂਟ ਆਈ ਉਹ ਤੁਹਾਡੇ ਸਾਹਮਣੇ ਹੀ ਆਪਾਂ। ਕਈ ਵਾਰ ਪਸ਼ੂ ਦੇ ਉੱਤੇ ਮੌਸਮ ਦਾ ਵੀ ਫਰਕ ਪੈਂਦਾ ਹੈਗਾ। ਦੇਖੋ ਜੀ, ਪਹਿਲਾਂ ਇੱਕੋ ਲਖਤ ਜਿਹੜਾ ਮੌਸਮ ਸੀ ਉਹ ਗਰਮ ਸੀ, ਗਰਮ ਦੇ ਵਿੱਚੋਂ ਫਿਰ ਠੰਡਾ ਹੋ ਗਿਆ। ਹੁਣ ਤਾਂ ਬਿਲਕੁਲ ਹੀ ਠੰਡਾ ਮੌਸਮ ਆ ਅੱਜ ਤਾਂ ਜੀ। ਤੇ ਕੁਛ ਇਹ ਸਾਡਾ ਚਵਾਈ ਵਾਲਾ ਬੰਦਾ ਗਾ, ਇਹ ਮੱਝ ਨੂੰ ਵੀ ਏਸੀ ਲਾਉਣ ਤੱਕ ਜਾਣ ਦੀ ਕੋਸ਼ਿਸ਼ ਕੀਤੀ ਇਸ ਬੰਦੇ ਨੇ। ਤੇ ਕੁਛ ਉਹਦੇ ਕਾਰਨ ਵੀ ਮੱਝ ਨੇ 100-200 ਗ੍ਰਾਮ ਜਿਹੜਾ ਦੁੱਧ ਤੋੜਿਆ ਗਾ, ਉਹ ਕੂਲਰ ਲਾਤਾ ਬਾਈ ਜੀ, ਨਵ੍ਹਾ ਕੇ ਉੱਤੇ ਸਰ੍ਹੋਂ ਦਾ ਤੇਲ ਲਾ ਕੇ ਤੇ ਮਾਲਿਸ਼ ਕਰਕੇ ਮੱਝ ਬੰਨ੍ਹਤੀ ਤੇ ਉੱਤੇ ਲਾਤਾ ਕੂਲਰ। ਇਹਦਾ ਪਤਾ ਨਹੀਂ ਸੀ ਵੀ ਜੀ ਪਸ਼ੂ ਦਾ ਜਿੰਨਾ ਟੈਂਪਰੇਚਰ ਹੋਊਗਾ ਤਾਂ ਮੱਝ ਓਨੇ ਹੀ ਦੁੱਧ ਕੱਢੂਗੀ, ਕਿਉਂਕਿ ਜਦੋਂ ਆਪਣੇ ਪਸ਼ੂ ਦਾ ਟੈਂਪਰੇਚਰ ਡਾਊਨ ਹੋ ਗਿਆ ਤਾਂ ਪਸ਼ੂ ਦੁੱਧ ਘਟਾ ਜਾਂਦਾ ਗਾ। ਹੁਣ ਤੁਹਾਨੂੰ ਜੋ ਵੀ ਦਿਖਾ ਰਿਹਾ 2-4 ਮਿੰਟਾਂ ਦੇ ਵਿੱਚ ਵਿੱਚ ਦਿਖਾ ਰਿਹਾ। ਕਈ ਵਾਰ ਤਾਂ ਬਾਈ ਜੀ ਬੜਾ ਬੜਾ 30-30 ਲੀਟਰ ਵਾਲੀਆਂ ਵੀ ਮੱਝਾਂ ਦੇ 10 ਮਿੰਟਾਂ 'ਚ ਚੋਈ ਜਾਂਦੀ ਆ। ਆਹ ਦੇਖ ਲਓ ਬਾਈ, ਆਪਾਂ ਤਾਂ ਲੈਬ ਦੇ ਵਿੱਚ ਜਿੰਨੀਆਂ ਵੀ ਲੈਬ ਚਵਾਈਆਂ ਕਰਾਈਆਂ ਨੇ, 10 ਕਿਲੋ ਦੁੱਧ ਕੱਢੇ, 8 ਕੱਢੇ, 9 ਕੱਢੇ, ਘੱਟੋ ਘੱਟ 7-8 ਮਿੰਟ ਤਾਂ 10 ਤਾਂ ਲਈ ਜਾਂਦੀ ਆ। ਵਧੂਗੀ ਦੁੱਧ ਤਾਂ।
ਬਾਹਰ ਚੱਲਦੀ ਸੀ ਪਹਿਲਾਂ।
ਹਾਂ ਹਾਂ, 20 ਤੋਂ ਬਾਹਰ ਚੱਲਦੀ ਸੀ। ਤੇ ਤਾਂ ਉਹੀ ਕੂਲਰ ਤੇ ਨਵ੍ਹਾ ਕੇ ਸਰ੍ਹੋਂ ਦਾ ਤੇਲ ਲਾਇਆ ਸੀ, ਉਹਦੇ ਕਾਰਨ ਹੀ ਇਹ ਉਹ ਹੋਇਆ ਗਾ, ਟੈਂਪਰੇਚਰ ਡਾਊਨ ਹੋਇਆ। ਜਿਹਦੇ ਨਾਲ ਟੈਂਪਰੇਚਰ ਤੋੜ ਜਾਂਦਾ ਪਸ਼ੂ, ਉਹਦੇ ਨਾਲ ਵੀ ਦੁੱਧ ਘਟਾਉਂਦਾ ਬਾਈ ਜੀ ਇਹ।
ਜਿਵੇਂ ਕਿ ਇਹ ਮੱਝ ਆਪਾਂ ਨੇ ਲਾਈ ਹੋਈ ਆ ਮੂਹਰੇ, ਜਿਵੇਂ ਆ ਕਈ ਥਾਵਾਂ 'ਤੇ ਭਾੜਾ ਕਹਿ ਦਿੰਦੇ ਨੇ, ਕਈ ਥਾਵਾਂ 'ਤੇ ਚਾਟ ਕਹਿ ਦਿੰਦੇ ਨੇ। ਬਾਈ ਜੀ, ਇਹ ਚੀਜ਼ ਲਾਉਣੀ ਬਹੁਤ ਜ਼ਰੂਰੀ ਆ, ਕਿਉਂਕਿ ਕੱਲ੍ਹ ਨੂੰ ਕਈ ਵਾਰ ਬੱਚਾ ਹੁੰਦਾ ਗਾ, ਬੱਚੇ ਨੂੰ ਵੀ ਹਟਾਉਣਾ ਪੈ ਜਾਂਦਾ ਜਲਦੀ ਤੋਂ ਜਲਦੀ, ਤਾਂ ਵੀ ਪਸ਼ੂ ਦੀ ਕੋਈ ਦਿੱਕਤ ਨਹੀਂ ਆਉਂਦੀ, ਜਿਹਦੇ ਕਾਰਨ ਦੁੱਧ 'ਤੇ ਚੱਲਦਾ ਰਹਿੰਦਾ ਗਾ। ਅਤੇ ਆਪਾਂ ਤਾਂ ਇਹੀ ਕਹਿੰਦੇ ਹਾਂ ਹਰ ਇੱਕ ਬੰਦੇ ਨੂੰ ਵੀ ਵੱਧ ਤੋਂ ਵੱਧ ਕੋਸ਼ਿਸ਼ ਕਰੋ ਕਿ ਮੱਝ ਦਾ ਜਿਹੜਾ ਜਾਂ ਗਾਂ ਦਾ ਕੋਈ ਵੀ ਬੱਚਾ ਗਾ, ਜਲਦੀ ਤੋਂ ਜਲਦੀ ਹਟਾ ਕੇ ਉਹਨੂੰ ਨਿੱਪਲ 'ਤੇ ਜਾਂ ਬੱਠਲ ਦੇ ਵਿੱਚ ਲਾਇਆ ਜਾਵੇ ਕਿ ਹਾਂ ਚਲੋ ਉਹੀ ਨਿੱਪਲ ਆ ਗਿਆ, ਨਿੱਪਲ ਦੇ ਉੱਤੇ ਲਾਇਆ ਜਾਵੇ।
ਇਹ ਤਿੰਨ ਦਿਨਾਂ ਦਾ ਚੁੰਗੜੀਆਂ ਲਾਤੇ ਪਤਾ।
ਅਤੇ ਕਿਉਂਕਿ ਨਾਲੇ ਤਾਂ ਆਪਾਂ ਨੂੰ ਪਸ਼ੂਆਂ ਦਾ ਥਣ ਵੱਢਣ ਕੰਨੀਓ ਬਚਤ ਰਹਿੰਦੀ ਆ, ਨਾਲੇ ਕਿ ਜਿਹੜਾ ਆਪਾਂ ਨੂੰ ਦੁੱਧ ਦਾ ਪਤਾ ਲੱਗ ਜਾਂਦਾ ਵੀ ਆਪਾਂ ਆਪਣੇ ਬੱਚੇ ਨੂੰ ਦੁੱਧ ਕਿੰਨਾ ਪਿਆ ਹੈਗਾ। ਅਤੇ ਉਹਨੂੰ ਕਹਿ ਕੇ ਬੰਦ ਕਰੀ, ਉਹਨੂੰ ਫੋਨ ਬੰਦ ਕਰੀ, ਮੈਂ ਉੱਧਰ ਤੇ। ਅਤੇ ਕਿਉਂਕਿ ਜੋ ਬੱਚਾ ਗਾ, ਬੱਚੇ ਦੇ ਉੱਤੇ ਪਤਾ ਲੱਗਦਾ ਗਾ ਵੀ ਆਪਾਂ ਕਿੱਲੋ ਦੁੱਧ, ਕਈ ਵਾਰ ਆਪਾਂ ਕਹਿ ਦਿੰਦੇ ਹਾਂ ਜਦੋਂ ਚਵਾਈ ਕਰਾਉਂਦੇ ਹਾਂ ਵੀ ਆਪਣੀ ਮੱਝ ਥੱਲੇ ਇੰਨਾ ਦੁੱਧ ਆ, ਕਿ ਦੁੱਧ ਦੇ ਕਾਰਨ ਆਪਾਂ ਕਹਿ ਦਿੰਦੇ ਹਾਂ ਵੀ ਇੰਨਾ ਦੁੱਧ ਆ ਤਾਂ ਵੀ ਇੰਨਾ ਬੱਚੇ ਨੂੰ ਛੱਡਤਾ, ਉਹ ਬੱਚੇ ਵਾਲਾ ਨਹੀਂ ਗਿਣਿਆ ਜਾਂਦਾ ਹੁੰਦਾ ਬਾਈ ਜੀ। ਦੁੱਧ ਤਾਂ ਉਹੀ ਆ ਜਿਹੜਾ ਬਾਲਟੀ ਦੇ ਵਿੱਚ ਆਪਣੇ ਸਾਹਮਣੇ ਨਿਚੋੜ ਹੁੰਦਾ ਗਾ। ਤਾਂ ਤੁਸੀਂ ਇਸੇ ਕਰਕੇ ਜਦੋਂ ਵੀ ਚਵਾਈ ਕਰਨੀ ਆ, ਆਪਾਂ ਇਹ ਨਹੀਂ ਕਹਿੰਦੇ ਹੈਗੇ ਵੀ ਚਵਾਈ ਕਰਕੇ
ਕੌਣ?
ਤੇ ਚਵਾਈ ਕਰਕੇ ਹੀ ਦਿਖਾਓ। ਤੇ ਆਪਣੇ ਕੋਲੇ ਬਾਈ ਬਲਵੀਰ ਸਿੰਘ ਵੀ ਛੋਟੇ ਨੰਗਲ ਤੋਂ ਪਹੁੰਚ ਚੁੱਕਾ ਗਾ, ਤੇ ਦੋ ਚਾਰ ਪਤਵੰਤੇ ਸੱਜਣ ਜਿਹੜੇ ਕਿ ਪਿੰਡ ਦੇ ਵੀ ਆਏ ਹੋਏ ਨੇ। ਤੇ ਆਪਾਂ ਤਾਂ ਇਹੀ ਕਹਿੰਦੇ ਆ ਵੀ ਜਿੰਨੇ ਵੱਧ ਤੋਂ ਵੱਧ ਆ ਸਕਦੇ ਨੇ ਤਾਂ ਸਵੇਰੇ 6:20 'ਤੇ ਪਹੁੰਚਣ ਦੀ ਕੋਸ਼ਿਸ਼। ਹਾਂ
ਵੱਢ ਲਾ
ਜਿੰਨ
ਪੈਰ ਪੂਰ ਕਰ
ਹਾਂ ਤੇ ਕੱਢੂਗੀ ਕੱਢੂਗੀ ਦੁੱਧ ਲਾ ਕਰਾਂ, ਜ਼ੋਰ ਲਾ ਕਰਾਂ ਆ ਫੜ। ਤੇ ਜਿੰਨਾ ਵੀ ਆ ਬਾਈ ਜੀ ਇਮਾਨਦਾਰੀ ਨਾਲ ਦਿਖਾਵਾਂਗੇ।
ਜਾਊ ਬਾਹਰ।
ਜਾਊਗੀ, ਮੈਂ ਤੈਨੂੰ ਸਵੇਰੇ ਹੀ ਦੱਸਤਾ ਸੀ ਬਾਈ ਜੀ, ਜਾਊਗੀ ਬਾਹਰ।
ਤੇ ਇਹ ਹੌਲੀ ਹੌਲੀ ਕੰਮ ਹੁੰਦਾ ਹੁੰਦਾ, ਕਿਉਂਕਿ ਕੱਲ੍ਹ ਇਸੇ ਕਾਰਨ ਹੀ ਮੈਂ ਇਸਨੇ ਮੱਝ ਨੇ ਆਪਣੀ ਨੇ ਜਿਹੜਾ ਦੁੱਧ ਤੋੜਿਆ ਗਾ, ਉਸ ਆਪਾਂ ਤਾਂ ਚਲੇ ਗਏ ਡਿਊਟੀ ਤੇ। ਬਾਅਦ ਦੇ ਵਿੱਚ ਇਹਨੇ ਸੋਚਿਆ ਵੀ ਆਪਾਂ ਚੰਗੀ ਤਰ੍ਹਾਂ ਇਹਨੂੰ ਮਾਲਿਸ਼ ਮੁਲਸ਼ ਕਰਕੇ ਆਪਾਂ ਚਮਕਾ ਕੇ ਰੱਖੀਏ ਸ਼ੀਸ਼ੇ ਵਾਂਗ, ਤਾਂ ਉਸੇ ਦੇ ਕਾਰਨ ਹੀ ਟੈਂਪਰੇਚਰ ਉੱਪਰ ਲਾਤਾ ਕੂਲਰ ਤੇ ਮੱਝ ਨੇ ਫੀਡ ਘੱਟ ਖਾਧੀ ਤੇ ਆਰਾਮ ਜ਼ਿਆਦਾ ਕਰਿਆ। ਤੇ ਅੱਜ ਥੋੜ੍ਹਾ ਜਿਹਾ ਮੱਝ ਨੂੰ ਧੁੱਪ ਦੇ ਵਿੱਚ ਵੀ ਬੰਨ੍ਹਿਆ ਸੀ ਤੇ ਥੋੜ੍ਹਾ ਜਿਹਾ ਹੈਂ।
ਅੱਜ ਠੰਡੀ ਰਹੀ ਹੈ ਮੱਝ। ਕੱਲ੍ਹ ਜਗਾਲਾ ਵੀ ਨਹੀਂ ਕਰਿਆ, ਅੱਜ ਕਾਲੀ ਵੀ
ਹਾਂ, ਉਸੇ ਕਾਰਨ ਟੈਂਪਰੇਚਰ ਆਰਾਮ ਜ਼ਿਆਦਾ ਹੋ ਗਿਆ ਕਿ ਨਾ ਪਸ਼ੂ ਨੂੰ, ਆਰਾਮ ਦੇ ਕਾਰਨ ਹੀ ਸੀ। ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਸਾਡੀ ਜਿਹੜੀ ਮੱਝ ਆ ਇਹ, ਜੇ ਸਾਡਾ ਅੱਜ ਤੇ ਸਵੇਰ ਵਾਲੇ ਦੁੱਧ ਦਾ ਫੇਰ ਚਵਾਈ ਹੋ ਗਈ ਤਾਂ ਸ਼ਾਇਦ ਇੱਕ ਚਵਾਈ ਹੋਰ ਕਰਾ ਦਈਏ ਅਸੀਂ, ਜੇ ਹੁਣ ਵਧੀ ਦੁੱਧ। ਕਿਉਂਕਿ ਤਜਰਬੇ ਤੋਂ ਬਿਨਾਂ ਕੁਛ ਨਹੀਂ ਹੁੰਦਾ ਵੀਰੇ। ਥੋੜ੍ਹਾ ਥੋੜ੍ਹਾ ਹੌਲੀ ਹੌਲੀ ਠੋਕਰਾਂ ਖਾ ਖਾ ਕੇ ਹਰ ਇੱਕ ਬੰਦਾ ਕੰਮ ਸਿੱਖਦਾ ਗਾ। ਤੇ ਆਪਣੇ ਵਾਸਤੇ ਤਾਂ ਇਹੀ ਬਹੁਤ ਆ ਵੀ ਜੇ ਆਪਣੀ ਮੱਝ ਇਹ 20 ਪਲੱਸ ਹੋ ਗਈ ਤਾਂ ਇਹ ਤੋਂ ਪਹਿਲਾਂ ਵਾਲੀ 22,700 ਦੀ ਚਵਾਈ ਕਰਾਈ ਆ ਤੇ ਇੱਕ ਮੱਝ ਹੋਰ ਆ, ਅੱਜ ਤੋਂ 10 ਦਿਨਾਂ ਤੱਕ ਦੁਬਾਰੇ ਚਵਾਈ ਕੇ ਹੋਰ ਕਰਾਵਾਂਗੇ ਆਪਾਂ ਚੈਨਲ ਦੇ ਉੱਤੇ। M29 ਝੋਟੀ ਆ ਜੀ, ਤੇ ਇਹ ਝੋਟੀ ਤੁਹਾਡੇ ਸਾਹਮਣੇ ਆ। ਜਦੋਂ ਜਮਾਂ ਖਾਲੀ ਹੋ ਜੂਗੀ, ਜਿਹੜਾ ਆਪਣੇ ਕੋਲੇ ਬਾਈ ਬਲਵੀਰ ਸਿੰਘ ਪਹੁੰਚਿਆਗਾ, ਇਹਨਾਂ ਨੂੰ ਵੀ ਤੇ ਚੈੱਕ ਕਰਾਵਾਂਗੇ, ਥਣ ਥਣ ਬਿਲਕੁਲ ਚੈੱਕ ਕਰਾ ਦਾਂਗੇ। ਤੇ ਲੈ ਵੀ ਆ ਹੋ ਗਈ ਖਾਲੀ।
ਰਹਿੰਦੇ ਨੇ।
ਆ ਜਾ ਬਾਈ ਬਲਵੀਰ ਸਿੰਘ, ਕਰ ਚੈੱਕ ਕਰਾਂ ਬਾਈ, ਬਾਲਟੀ ਸਾਈਡ ਤੇ ਰੱਖ ਕਰਾਂ, ਆ ਜਾ। ਨਾ ਨਾ, ਮਾੜਾ ਜਿਹਾ ਚੈੱਕ ਕਰ ਬਾਈ, ਕੋਈ ਗੱਲ ਨਹੀਂ, ਆਪਾਂ ਦਾ ਕਿਹੜਾ ਉਸ ਦਾ ਗਾ ਹੈ। ਆ ਦੇਖੋ ਬਾਈ ਜੀ, ਜਮਾਂ ਨਿੰਬੂ ਤਰ੍ਹਾਂ ਨਿਚੋੜਤਾ ਲੇਵਾ, ਇਸੇ ਨੂੰ ਕਹਿੰਦੇ ਨੇ ਮੱਝ ਉਹੀ ਹੁੰਦੀ ਹੈ ਜਿਹੜਾ ਦੁੱਧ ਆਪਦਾ ਲੇਵਾ ਝਾੜੇ ਜੀ। ਆ ਦੇਖੋ ਜੀ, ਚਾਰੇ ਥਣ ਖਾਲੀ ਹੋ ਗਏ। ਲੈ ਬਈ ਚੱਲ ਕਰਾਂ, ਚੱਲ ਚੱਲ ਕਰਾਂ, ਬਾਲਟੀ ਚੱਕ ਕਰਾਂ ਹੁਣ। ਸਿੱਧੀ ਰੱਖ, ਸਿੱਧੀ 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 ਰੱਖ। ਚਲੋ ਜੀ, ਚਲੋ ਚਲੋ ਜੀ। ਕਰ ਕਰਾਂ ਕੁਰਸੀ ਬਾਈ ਸਾਈਡ ਤੇ, ਆ ਬਾਲਟੀ ਲਾ ਦੇ ਕਰਾਂ, ਜ਼ੀਰੋ ਦਿਖਾ ਦੇ ਕਰਾਂ। ਆ ਦੇਖੋ ਬਾਈ ਜੀ, ਜ਼ੀਰੋ ਆ। ਹੁਣ ਬਾਲਟੀ ਰੱਖਣ ਲੱਗਿਆ ਖਾਲੀ, ਉੱਪਰ ਰੱਖ ਦੋ। 490 ਗ੍ਰਾਮ ਦੀ ਹੈ ਜੀ। ਇਹਨੂੰ ਉਲਟਾ ਦੇ, ਖਾਲੀ ਕਰ ਦਿਖਾ ਦੇ ਜਮਾ। ਹਾਂਜੀ, ਲੈ ਬਾਈ, ਜ਼ੀਰੋ ਕਰ ਦੇ ਕਰਾਂ। ਕਿਉਂ ਬਲਵੀਰ ਸਿੰਘ, ਠੀਕ ਆ ਬਾਈ ਜੀ?
ਠੀਕ ਹੈ ਜੀ, ਓਕੇ ਜੀ, ਬਿਲਕੁਲ।
ਹਾਂ, ਦੁੱਧ ਪਾ ਕਰਾਂ ਬਾਈ।
ਲੈ ਬਈ, ਕਰਮ ਵਾਲੀ ਨੇ ਚੱਕਤਾ ਬਈ ਸਵੇਰ ਨੂੰ।
20 ਗ੍ਰਾਮ ਹੋਰ ਕਰ ਲੈ, ਕੋਈ ਨਹੀਂ, ਕੱਢ ਲੈ, ਕੱਢ ਲੈ।
ਕੱਢ ਲਾ, ਕੱਢ ਲਾ, 20 ਗ੍ਰਾਮ ਕੁਛ ਨਹੀਂ ਹੁੰਦਾ। ਕਰਦੇ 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 ਕਰਾਂ ਕਰ ਕਰ ਕੇ ਰਾਂ ਬਾਈ 9 300 ਕਰ ਬਈ। ਆਹ ਲਓ ਜੀ, ਆਹ ਦੇਖੋ ਵੀਰ ਜੀ, ਹੁਣ ਤੁਹਾਨੂੰ ਬਿਲਕੁਲ ਨਜ਼ਦੀਕ ਤੋਂ ਦਿਖਾ ਰਿਹਾ। 9 ਕਿਲੋ 300 ਗ੍ਰਾਮ ਪਹਿਲੀ ਚਵਾਈ ਹੋਈ ਆ, 9 ਕਿਲੋ 190 ਗ੍ਰਾਮ ਦੀ ਦੂਜੀ ਖਾਲੀ ਕਰਨ ਦੇ ਟਾਈਮ ਤੇ, ਤੇ ਦੂਜੀ ਚਵਾਈ ਹੋਈ ਆ 9 ਕਿਲੋ 100 ਗ੍ਰਾਮ ਦੀ, 140 ਗ੍ਰਾਮ ਦੀ। ਹੁਣ ਤੁਹਾਨੂੰ ਅੱਜ ਦਿਖਾ ਰਿਹਾ 9 ਕਿਲੋ 300 ਗ੍ਰਾਮ ਦੀ। ਲੈ ਵੀ 2 ਕਿਲੋ ਦਾ ਵੱਟਾ ਰੱਖ ਕੇ ਵੀ। ਆਹ ਦੇਖੋ ਜੀ,
ਹੁਣ ਉੱਠਿਆ ਹੋਰ।
ਹਵਾ ਦੇ ਕਾਰਨ ਬਾਈ 10 ਗ੍ਰਾਮ ਅਪ ਡਾਊਨ ਹੋ ਰਿਹਾ ਸੀ। ਆਹ ਦੇਖੋ ਜੀ, ਕਿਲੋ ਵਾਲਾ ਲਾਤਾ ਜੀ ਨਾਲ, ਕਿਲੋ ਨਮਕ ਦੀ। ਕਿਉਂ ਬਾਈ ਬਲਵੀਰ ਸਿੰਘ, ਠੀਕ ਆ?
ਓਕੇ ਜੀ, ਬਿਲਕੁਲ।
ਕਿਉਂਕਿ ਤੁਸੀਂ ਵੀ 7-8 ਗਰੁੱਪਾਂ 'ਚ ਜੁੜੇ ਹੋਏ ਹੋ, ਤਾਂ ਆਪਾਂ ਇਸੇ ਕਰਕੇ ਦਿਖਾ ਰਹੇ ਹਾਂ। ਆਹ ਦੇਖੋ ਜੀ, ਆਪਾਂ ਬਿਲਕੁਲ ਨਜ਼ਦੀਕ ਤੋਂ ਦਿਖਾ ਰਹੇ ਹਾਂ। ਦੇਖੋ, ਆਹ ਹਵਾ ਦੇ ਕਾਰਨ ਮਾੜਾ ਮੋਟਾ ਹੋ ਗਿਆ ਜੀ। ਆਹ ਦੇਖੋ, 9 ਕਿਲੋ 300 ਗ੍ਰਾਮ ਹੀ ਮੰਨਦੇ ਆ ਆਪਾਂ, 10 ਗ੍ਰਾਮ ਉੱਪਰ ਵਾਲਾ ਵੀ ਨਹੀਂ ਮੰਨਦੇ। ਲਓ ਬਾਈ ਜੀ, ਹੁਣ ਤੁਹਾਨੂੰ ਅਸੀਂ ਫੈਂਟ ਲਾ ਕੇ ਵੀ ਦਿਖਾਉਂਦੇ ਆ ਇਸ ਚੀਜ਼ ਦੀ। ਆਪਾਂ ਜਿੰਨੀਆਂ ਵੀ ਲੈਬ ਦੇ ਵਿੱਚ ਦਿਖਾਵਾਂਗੇ ਬਾਈ, ਉਹਨਾਂ ਦੇ ਨਾਲ ਫੈਂਟ ਜ਼ਰੂਰ ਦਿਖਾਵਾਂਗੇ ਆਪਾਂ। ਇਹ ਨਹੀਂ ਹੈਗਾ, ਉਹਦਾ ਤੁਹਾਨੂੰ ਪਤਾ ਹੀ ਆ ਵੀ ਕਿਸ ਕੰਮ ਨਾਲ। ਲੈ ਲੈ, ਢਿੱਲਾ ਕਾਹਤੋਂ ਆ? ਕੁੱਪੀ ਜੀ ਲਿਆ ਚੱਕ ਕੇ ਜਲਦੀ।
ਹਾਂ, ਵਧੀਆ ਭਰਾ।
ਲੈ ਬਈ, ਮੈਂ ਤੈਨੂੰ ਕਿਹਾ ਨਹੀਂ ਸੀ ਵੀ ਆਪਾਂ ਜਿੱਥੇ ਪੈਰ ਪਾਏ ਨੇ।
ਕੂਲਰ ਨੇ ਮਾਰਤੀ।
ਕੂਲਰ ਨਹੀਂ, ਇਹ ਬਿਨਾਂ ਤਜਰਬੇ ਤੋਂ ਹੁੰਦਾਗਾ। ਤੂੰ ਤਾਂ ਆਪਦੀ ਤਰ੍ਹਾਂ ਇਹਨੂੰ
ਮੱਝਾਂ ਚਵਾਉਣ ਵਾਲੇ ਤਾਂ ਗਰਮੀਆਂ 'ਚ ਵੀ ਕੰਬਲ ਦੇ ਦੇ ਰੱਖਦੇ।
ਹਾਂ, ਐ ਨਹੀਂ ਹੁੰਦਾ ਹੁੰਦਾ।
ਅੱਜ ਦੇਤਾ।
ਗੁਰੂ ਗੁਰੂ ਹੁੰਦੇ ਨੇ, ਚੇਲੇ ਚੇਲੇ ਹੁੰਦੇ ਨੇ, ਠੀਕ ਆ।
ਇਹ 10 ਤੋਂ 100-200 ਗ੍ਰਾਮ ਉੱਤੇ ਕਰ।
ਚੱਲ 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 ਬਾਈ, ਸਾਹਮਣੇ ਰੱਖ।
ਬਹੁਤ ਹੈ ਜੀ, ਬਹੁਤ ਹੈ।
ਬਹੁਤ ਆ, ਕੋਈ ਗੱਲ ਨਹੀਂ, ਸਾਹਮਣੇ ਲੈ ਕੇ ਚੱਲ ਕਰਾਂ, ਵਾਧੂ ਆ। ਲਾ ਕਰਾਂ।
ਪਹਿਲਾਂ
ਬਾਈ ਦੀ ਇੱਕ ਦੀ ਡਿਮਾਂਡ ਸੀ ਬਾਈ, ਫੈਂਟ ਜ਼ਰੂਰ ਦਿਖਾਈਂ, ਆਪਾਂ ਉਹੀ ਚੀਜ਼ ਦਿਖਾ ਰਹੇ ਹਾਂ ਬਾਈ ਹੁਣ। ਲਓ ਜੀ ਬਾਈ ਜੀ, ਆਪਾਂ ਹੁਣ ਫੈਂਟ ਵੀ ਲਾ ਕੇ ਦਿਖਾ ਰਹੇ ਹਾਂ। ਦੇਖੋ, ਬਸ 2-4 ਸੈਕਿੰਡਾਂ ਦੇ ਵਿੱਚ ਹੀ ਆ ਜੂਗੀ, ਪਤਾ ਲੱਗੂਗਾ ਕਿੰਨੀ ਆ।
ਕੱਟਤਾ, ਕੱਟਤੀ। ਝੱਗ ਜਾਂਦੀ।
ਝੱਗ ਚੜ੍ਹ ਗਈ ਜ਼ਿਆਦੇ।
ਆ ਲਾ ਦਿੰਦੇ।
ਦੂਜੀ ਲਾ ਦੇ, ਕੋਈ ਗੱਲ ਨਹੀਂ।
ਜਾਂ ਹੋਰ ਵੇਟ ਕਰ ਲਿਆ ਉੱਥੇ ਹੈ, ਕੱਟੂਗੀ ਹੁਣ ਵੀ।
ਨਾ
ਚੱਲ ਵੀ ਚੱਲ।
ਚੱਲ ਵੀ ਦੇਖੋ
6 9।
6-9 ਆ ਗਈ ਜੀ ਬਾਈ ਆ, ਬਿਲਕੁਲ ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ ਬਾਈ ਜੀ।
ਮੁੱਕਾ ਜੀ।
ਇਹ ਟੋਟਲੀ 30 ਤੋਂ 32 ਦਿਨਾਂ ਦੀ ਸੂਈ ਹੋਈ ਆ। ਦੇਖੋ ਜੀ, ਤਾਜੀ ਦੀ 6-9 ਆ ਜੀ।
15 ਦਿਨਾਂ ਦੁਬਾਰੇ ਲਾ ਦਾਂਗੇ।
15 ਦਿਨਾਂ ਨੂੰ ਦੁਬਾਰੇ ਲੈਬ ਚਲਾਵਾਂਗੇ ਜੀ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।